ਹੁਣ ਤਾਂ ਲਾਵਾਂ ਲਈਆਂ ਦੀ ਵੀ ਲਾਜ ਨਹੀਂ ਰੱਖੀ ਮੇਰੀ।
ਤਾਂ ਘੱਟ ਤੋਂ ਘੱਟ ਅੱਜ ਤਾਂ ਨਾ ਪੀਂਦੇ ਨਾ। ਅੱਜ ਤਾਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਸੀ। ਆ ਲਓ, ਚਾਹ ਤਾਂ ਬਣੀ ਪਈ ਸੀ।
ਸਤਿ ਸ੍ਰੀ ਅਕਾਲ ਭਰਜਾਈ।
ਦੇਖ ਸੰਜੇ ਭਾਈ ਹੈ ਮੇਰਾ, ਨਾਲੇ ਮੈਂ ਤੇਥੋਂ ਕਾਂਟੇ ਮੰਗੇ ਸੀ, ਤੂੰ ਕਿਹੜਾ ਦਿੱਤੇ ਨੇ। ਚਲ ਕੋਈ ਨਹੀਂ, ਜੋ ਕੁਝ ਵੀ ਹੋ ਗਿਆ।
ਹੋਰ ਕੋਈ ਰਾਹ ਨਹੀਂ ਬਚਿਆ ਸੀ ਮੇਰੇ ਕੋਲੇ।
ਫੋਨ ਕਰਦੀ ਐਂਬੂਲੈਂਸ ਨੂੰ, ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦੀ।
ਤੂੰ ਜਿਉਂਦਾ ਹਜੇ? ਮੈਂ ਹੁਣੀ ਸਾਹਿਬ ਨੂੰ ਫੋਨ ਕਰਦਾ।
ਗੱਲ ਸੁਣ, ਕਿਸੇ ਸਾਹਿਬ ਨੂੰ ਫੋਨ ਕਰਨ ਦੀ ਲੋੜ ਨਹੀਂ। ਮੈਨੂੰ ਪਤਾ ਤੇਰਾ ਪਿੰਡ ਕਿਹੜਾ, ਤੈਨੂੰ ਜਾਣਦਾ ਮੈਂ। ਤੂੰ ਪੈਸੇ ਦੱਸ ਤੈਨੂੰ ਕਿੰਨੇ ਚਾਹੀਦੇ ਨੇ, ਤੇ ਇਸ ਗੱਲ ਨੂੰ ਰਾਜ ਨੂੰ ਰਾਜ ਹੀ ਰਹਿਣ ਦੇਈਂ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੈਂ ਚਾਹੁੰਦਾ।
ਹੈਲੋ, ਹਾਂਜੀ, ਕੌਣ?
ਮੈਂ ਇੰਸਪੈਕਟਰ ਗੁਰਸੇਵਕ ਸਿੰਘ ਬੋਲ ਰਿਹਾ ਮਾਨਸਾ ਥਾਣੇ ਚੋਂ।
ਹੈਂ, ਕੀ ਗੱਲ ਹੋ ਗਈ ਜੀ?
ਹੋਣਾ ਕੀ ਆ, ਤੁਹਾਡੀ ਕੁੜੀ ਨੇ ਕਤਲ ਕਰਤਾ ਆਪਦੇ ਘਰ ਵਾਲੇ ਦਾ।
ਦੇਖੋ ਜੀ, ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਸਾਡਾ ਤਾਂ ਉਹਦੇ ਨਾਲ ਰਿਸ਼ਤਾ ਉਦੋਂ ਹੀ ਖਤਮ ਹੋ ਗਿਆ ਸੀ ਜਿਸ ਦਿਨ ਇਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀ। ਹੁਣ ਚਾਹੇ ਮਰੇ ਚਾਹੇ ਜਿਉਵੇ, ਸਾਡੇ ਲਈ ਤਾਂ ਇਹ ਮਰ ਗਈ ਹੈ। ਹੁਣ ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਕੀ ਹੈ ਇਹ ਸਭ? ਇਹਦਾ ਮਤਲਬ ਤੂੰ ਸਾਨੂੰ ਝੂਠੀ ਕਹਾਣੀ ਸੁਣਾਈ ਆ। ਤੇਰੀ ਮਾਂ ਤਾਂ ਕਹਿ ਰਹੀ ਹੈ ਵੀ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ।
ਨਹੀਂ, ਮੈਨੂੰ ਨਹੀਂ ਪਤਾ ਵੀ ਮੰਮੀ ਕਿਉਂ ਝੂਠ ਬੋਲ ਰਹੇ ਆ, ਪਰ ਮੈਂ ਤੁਹਾਨੂੰ ਕੋਈ ਝੂਠ ਨਹੀਂ ਬੋਲਿਆ। ਮੇਰਾ ਵਿਆਹ ਮੰਮੀ ਡੈਡੀ ਨੇ ਆਪ ਕੀਤਾ ਸੀ। ਤੁਸੀਂ ਚਾਹੋ ਤਾਂ ਮੱਘਰ ਵਿਚੋਲੇ ਨੂੰ ਮਿਲ ਸਕਦੇ ਹੋ।
ਲੱਗਦਾ ਸਾਹਿਬ ਮੱਘਰ ਵਿਚੋਲੇ ਨੂੰ ਬੁਲਾਉਣਾ ਪੈਣਾ। ਕੱਢਾ ਗੱਡੀ।
ਹੂੰ, ਚੱਲ।
ਉਹ ਕਦੇ ਨਿਕਲ ਜਾਇਆ ਕਰੋ ਅਖਬਾਰ ਚੋਂ, ਸਾਰਾ ਦਿਨ ਐਸੇ ਦੇ ਵਿੱਚ ਘੁਸੜੀ ਰਹਿੰਦੇ ਹੋ।
ਉਹ ਐਵੇਂ ਬੋਲਦੇ ਰਹਿੰਦੇ ਜਦੋਂ ਦੇਖੋ। ਆਹ ਖਬਰ ਹੀ ਪੜ੍ਹ ਰਿਹਾ ਮੈਂ ਤਾਂ।
ਕਹਿੰਦਾ ਖਬਰਾਂ ਪੜ੍ਹ ਰਿਹਾ, ਸਾਰਾ ਦਿਨ ਬਾਹਰ ਦੀ ਖਬਰਾਂ ਪੜ੍ਹਦਾ ਰਹੀ, ਘਰ ਦੀ ਖਬਰ ਨਾ ਪੜ੍ਹੀ। ਆਹ ਦੇਖ ਲੈ, ਤੇਰੀ ਧੀ ਨੇ ਇਹਨੇ ਚੰਦ ਚਾੜਤਾ।
ਹੋਇਆ ਕੀ ਹੈ, ਦੱਸੇਂਗੀ ਤਾਂ ਹੀ ਆ।
ਥਾਣੇ 'ਚੋਂ ਫੋਨ ਆਇਆ ਸੀ, ਕਲੈਣੀ ਨੇ ਆਪਦੇ ਘਰ ਵਾਲੇ ਦਾ ਕਤਲ ਕਰਤਾ।
ਹੈਂ?
ਆਹੋ, ਮੈਂ ਤਾਂ ਥਾਣੇਦਾਰ ਨੂੰ ਕਹਿਤਾ ਵੀ ਸਾਡਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਇਹ ਤਾਂ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਕੇ ਗਈ ਸੀ।
ਉਹ ਕਿਉਂ ਝੂਠ ਮਾਰਦਿਆ ਤੈਂ? ਸਿਆਣੇ ਸੱਚੀ ਕਹਿੰਦੇ ਨੇ, ਤੀਵੀਂ ਦੀ ਮੱਤ ਗੁੱਤ ਪਿੱਛੇ ਹੁੰਦੀ ਆ। ਤੂੰ ਝੂਠ ਤਾਂ ਕਹਿਤਾ, ਵਿਆਹ ਤਾਂ ਆਪਣੀ ਮਰਜ਼ੀ ਨਾਲ ਕਰਿਆ ਸੀਗਾ।
ਨਾ ਫਿਰ ਤੁਸੀਂ ਕਿਵੇਂ ਸੱਚ ਦੱਸਦੇ ਥਾਣੇਦਾਰ ਨੂੰ? ਤੁਸੀਂ ਐਂ ਦੱਸਦੇ ਬਈ ਮੈਂ ਆਪਦੀ ਧੀ ਨਸ਼ੇੜੀ ਨਾਲ ਵਿਆਹੀ ਐ। ਉਹ ਜੇ ਕੋਰਟ ਕਚਹਿਰੀਆਂ ਦੇ ਚੱਕਰ ਪੈ ਜਾਂਦੇ ਨਾ, ਸਾਰਾ ਭੇਦ ਖੁੱਲ ਜਾਣਾ ਸੀ।
ਉਹ ਜੇ ਤੇਰੇ ਮੱਥੇ 'ਚ ਭੇਜਾ ਨਹੀਂ ਹੈਗਾ ਨਾ, ਮੇਰੇ ਨਾਲ ਗੱਲ ਕਰਾ ਦਿੰਦੀ, ਮੈਂ ਗੱਲ ਕਰ ਲੈਂਦਾ ਉਹਦੇ ਨਾਲ ਕੋਈ।
ਉਹੀ ਗੱਲ ਤਾਂ ਮੈਂ ਕਹਿੰਦੀ ਆ, ਤੁਸੀਂ ਕੀ ਕਹਿੰਦੇ? ਉਹ ਖੂਹ ਚੋਂ ਵੀ ਸੁਰਾਗ ਲੱਭ ਲੈਂਦੇ ਨੇਗੇ। ਤੁਸੀਂ ਕੀ ਕਹਿੰਦੇ ਵੀ ਆਪ ਵਿਆਹੀ ਐ ਮੈਂ ਨਸ਼ੇੜੀ ਨਾਲ ਧੀ? ਮਾੜਾ ਮੋਟਾ ਅਕਲ ਨੂੰ ਹੱਥ ਮਾਰ।
ਸਿੱਬੋ, ਗੱਲ ਤਾਂ ਤੂੰ ਸੱਚ ਕਹਿ ਰਹੀ ਹੈ, ਪਰ ਹੁਣ ਜਿਹੜਾ ਤੂੰ ਝੂਠ ਬੋਲਤਾ ਨਾ, ਉਹਨੂੰ ਸੱਚ ਬਣਾਉਣਾ ਪਊਗਾ ਆਪਾਂ ਨੂੰ।
ਹਾਂਜੀ, ਇਸ ਝੂਠ ਨੂੰ ਹੁਣ ਆਪਾਂ ਸੱਚ ਬਣਾਉਣਾ ਪਊਗਾ ਤੇ ਇਸ ਦੀ ਗਵਾਹੀ ਸਿਰਫ ਮੱਘਰ ਵਿਚੋਲਾ ਹੀ ਦੇ ਸਕਦਾ। ਉਸੇ ਨੂੰ ਪਤਾ ਹੈ ਵੀ ਕੁੜੀ ਆਪਾਂ ਨਸ਼ੇੜੀ ਨਾਲ ਵਿਆਹੀ ਹੈ, ਹੋਰ ਤਾਂ ਨਹੀਂ ਕਿਸੇ ਨੂੰ ਪਤਾ ਹੈਗਾ।
ਚੱਲ ਐਂ ਕਰਦੇ ਆ, ਕਿਤੇ ਥਾਣੇਦਾਰ ਉਸ ਲਈ ਪਹਿਲਾਂ ਪਹੁੰਚੇ, ਆਪਾਂ ਜਾਂਦੇ ਹਾਂ ਪਹਿਲਾਂ ਉਹਦੇ ਲਈ।
ਹਾਂਜੀ, ਇਹ ਤੁਹਾਡੀ ਗੱਲ ਸਹੀ ਹੈ। ਤੁਸੀਂ ਐਂ ਕਰੋ, ਮੱਘਰ ਵਿਚੋਲੇ ਦਾ ਮੂੰਹ ਬੰਦ ਕਰਕੇ ਆਓ।
ਚੱਲ ਤੂੰ ਵੀ ਨਾਲ ਚੱਲ, ਦੇਖਦੇ ਨਹੀਂ, ਆ ਜਾ।
ਚਲੋ।
ਤੇ ਟੱਲੇ ਤੋਂ ਸੂਰਤ ਦੀ ਹੀਰ ਦੀ। ਲੈ ਵੀ ਮਿੱਤਰਾ, ਕੱਖ ਲਿਆਂਦੇ, ਹੁਣ ਕਰਦੇ ਆਪਾਂ ਟੋਕਾ। ਕਿੱਧਰ ਭੱਜਦੀਆਂ?
ਹਾਂ ਬਈ ਮੱਗਰ, ਤੇਰੇ ਹੀ ਨਾਮ ਆ?
ਹਾਂ, ਮੇਰਾ ਨਾਮ ਹੈ ਜੀ।
ਚੱਲ ਫਿਰ ਥਾਣੇ ਚੱਲ।
ਗੱਲ ਕੀ ਹੋਈ ਹੈ ਜਨਾਬ, ਗੱਲ ਤਾਂ ਦੱਸੋ ਜੀ।
ਗੱਲ ਤਾਂ ਤੈਨੂੰ ਥਾਣੇ 'ਚ ਜਾ ਕੇ ਦੱਸਾਂਗੇ ਕੀ ਹੋਈ ਹੈ।
ਉਹ ਐਂ ਥੋੜੂ ਹੁੰਦਾ ਜੀ, ਗੱਲ ਤਾਂ ਦੱਸੋ ਕੋਈ।
ਓਏ ਤੂੰ ਚੱਲ, ਤੈਨੂੰ ਥਾਣੇ ਜਾ ਕੇ ਦੱਸਾਂਗੇ।
ਤੂੰ ਥਾਣੇ ਚੱਲ ਜਾ, ਤੇਰੇ ਪਈਆਂ ਤੈਨੂੰ ਸਾਰਾ ਦੱਸਾਂਗੇ,
ਇੱਕ ਵਾਰ ਮੱਘਰ ਦਾ ਮੂੰਹ ਬੰਦ ਹੋ ਜੇ ਜੀ, ਫਿਰ ਆਪਾਂ ਨੂੰ ਕੋਈ ਡਰ ਨਹੀਂ।
ਜਾ ਕੇ ਦੱਸਾਂਗੇ।
ਓਏ ਕੋਈ ਕਸੂਰ ਤਾਂ ਦੱਸੋ ਸਾਡਾ ਕੀ ਹੈ ਜੀ।
ਪੁਲਿਸ ਮੱਗਰ ਤਾਂ ਪੁਲਿਸ ਗਈ।
ਹਾਏ, ਪੁਲਿਸ ਮੱਘਰ ਨੂੰ ਲੈ ਗਈ, ਹੁਣ ਕੀ ਬਣੂਗਾ?
ਤੂੰ ਚੱਲ ਵਾਪਸ ਚੱਲ, ਆ ਜਾ, ਤੂੰ ਆ ਜਾ, ਵਾਪਸ ਚੱਲ।
ਪਏ ਤੇਰੇ ਪਟੇ, ਤੈਨੂੰ ਫੇਰ ਪਤਾ ਲੱਗੂ ਕਸੂਰ ਕੀ ਤੀ।
ਬੋਲ ਓਏ ਸਾਲਿਆ, ਝੂਠ ਬੋਲਦਾ ਸੀ ਨਾ, ਦੱਸ ਕੀ ਕਹਾਣੀ ਆ ਸਾਰੀ?
ਦੱਸਦਾ ਜੀ, ਦੱਸਦਾ ਜਨਾਬ। ਅਸਲ ਦੇ ਵਿੱਚ ਉਹ ਕੁੜੀ ਦਾ ਮੈਂ ਰਿਸ਼ਤਾ ਕਰਾਇਆ ਸੀ, ਰਿਸ਼ਤਾ ਨਹੀਂ ਸੌਦਾ ਜਨਾਬ। ਉਹ ਕੁੜੀ ਦੇ ਮਾਪਿਓ ਨੇ ਉਹਦਾ ਸੌਦਾ ਕੀਤਾ ਸੀਗਾ ਜੀ। ਜਗਰੂਪ, ਜੇ ਤੂੰ ਕਹੇ ਤਾਂ ਮੈਂ ਬੁਲਾਵਾਂ ਉਹਨਾਂ ਨੂੰ?
ਗੱਲ ਸੁਣ ਮੱਗਰ, ਤੈਨੂੰ ਸਾਰੀ ਸ਼ਰਤ ਦਾ ਸਾਰਾ ਪਤਾ ਹੀ ਹੈ ਹਨਾ, ਜੇ ਉਹ ਮੰਨਦੇ ਨੇ ਤਾਂ ਕਰ ਲੈ ਗੱਲ।
ਬਸ ਫਿਰ ਮੈਂ ਜਾਨਾ, ਜਾ ਕੇ ਗੱਲ ਕਰਦਾ।
ਬਸ ਗੜ ਦੀ ਗਲਪੱਤੀਆਂ।
ਬਸ ਤੈਨੂੰ ਮੈਂ ਕਰਦਾ ਫੋਨ ਫਿਰ।
ਠੀਕ ਆ, ਠੀਕ ਆ।
ਮੰਮੀ, ਬਣ ਗਈ ਮੇਰੀ ਰੋਟੀ ਤਾਂ ਫੜਾ ਦਿਓ।
ਰੋਟੀ ਦੀ ਗੱਲ ਤਾਂ ਤੂੰ ਛੱਡ, ਪਹਿਲਾਂ ਹੀ ਕਰ ਆ ਚਾਹ ਫੜਾ ਕੇ ਆ ਤੇਰੇ ਚਾਚੇ ਮੱਘਰ ਨੂੰ।
ਮੰਮੀ, ਚਾਹ ਤਾਂ ਤੁਸੀਂ ਆਪ ਹੀ ਫੜਾ ਦਿਓ, ਦੇਖਿਓ ਮੈਂ ਕਾਲਜ ਤੋਂ ਲੇਟ ਹੋਈ ਜਾਂਦੀ ਆ।
ਗੱਲ ਸੁਣ ਮੇਰੀ, ਚੁੱਪ ਕਰਕੇ ਨਾ ਘਰੇ ਬਹਿ ਜਾ, ਜਿੰਨਾ ਪੜ੍ਹਨਾ ਸੀ ਤੈਂ ਓਨਾ ਪੜ੍ਹ ਲਈ। ਤੇਰਾ ਚਾਚਾ ਮੱਘਰ ਆਇਆ ਤੇਰੇ ਰਿਸ਼ਤੇ ਲਈ, ਹੁਣ ਤੂੰ ਵਿਆਹ ਦੀਆਂ ਤਿਆਰੀਆਂ ਕਰ, ਜਾਂ ਚਾਹ ਫੜਾ ਕੇ ਆ।
ਮੰਮੀ, ਇਹ ਕੀ ਗੱਲ ਬਣੀ? ਹਜੇ ਤਾਂ ਮੇਰੇ ਪੇਪਰ ਵੀ ਹੋਣੇ ਆ, ਨਾਲੇ ਤੁਹਾਨੂੰ ਪਤਾ ਤਾਂ ਹੈ ਮੈਂ ਤਾਂ ਪੜ੍ਹ ਲਿਖ ਕੇ ਨਾ ਮਾਸਟਰ ਨਹੀਂ ਲੱਗਣਾ। ਦੇਖੀ, ਮੈਂ ਨਹੀਂ ਹਜੇ ਵਿਆਹ ਵਿਊ ਕਰਵਾਉਣਾ ਹੈਗਾ।
ਕਿੱਧਰੇ ਨਹੀਂ ਤੂੰ ਮਾਸਟਰ ਨਹੀਂ ਲੱਗਦੀ ਹੈਗੀ, ਕਹਿੰਦੀ ਵਿਆਹ ਨਹੀਂ ਕਰਵਾਉਣਾ ਹੈਗਾ। ਨਾ ਚੜੇ ਮਹੀਨੇ ਲੱਖ ਰੁਪਈਆ ਆਉਂਦਾ ਨਾ ਤੇਰੇ ਤਨਖਾਹ ਦਾ, ਵੀ ਕੀ ਕਰਾਂ ਤੇਰੀ ਫੀਸਾਂ ਭਰਦੇ ਰਹੀਏ ਅਸੀਂ।
ਮੰਮੀ, ਤੁਸੀਂ ਵੀਰੇ ਨੂੰ ਵੀ ਤਾਂ ਪੜ੍ਹਾਇਆ ਹੀ ਆ, ਫਿਰ ਮੇਰੇ ਵਾਰੀ ਐਂ ਕਾਹਤੋਂ ਕਰਦੇ ਹੋ?
ਵੀਰਾ ਸਾਡਾ ਮੁੰਡਾ ਹੈ, ਸਾਡਾ ਬੁਢੇਪੇ ਦਾ ਸਹਾਰਾ ਹੈ। ਤੂੰ ਤਾਂ ਬਗਾਨੇ ਘਰ ਜਾਣਾ ਹੈ, ਤੈਨੂੰ ਦੱਸ ਕੀ ਪੜ੍ਹ ਲਿਖ ਕੇ ਉਰੇ ਮੈਡਮ ਲੱਗਣਾ ਹੈ।
ਆ ਦੇਖ ਲਓ ਡੈਡੀ, ਮੰਮੀ ਕੀ ਕਹੀ ਜਾਂਦੇ ਆ।
ਓਏ ਪੁੱਤ, ਤੇਰੀ ਮਾਂ ਸਹੀ ਕਹਿ ਰਹੀ ਆ। ਮਸਾ ਮਸਾ ਕੋਈ ਚੰਗਾ ਰਿਸ਼ਤਾ ਆਇਆ ਤੇਰੇ ਲਈ, 5 ਕਿੱਲੇ ਪੈਲੀ ਜਾਂਦੀ ਆ ਅਗਲਿਆਂ ਨੂੰ। ਨਾਲੇ ਗੱਲ ਸੁਣ ਪੁੱਤ, ਤੇਰੇ ਵਿਆਹ ਦੇ ਦਹੇਜ ਮੈਂ ਕਿੱਥੋਂ ਦਊਂਗਾ ਇਕੱਠਾ ਕਰਕੇ? ਮਸਾ ਦੋ ਟਾਈਮ ਦੀ ਰੋਟੀ ਪੱਕਦੀ ਆ ਆਪਣੀ।
ਪਰ ਡੈਡੀ।
ਚੁੱਪ ਕਰ ਜਾ, ਫਾਲਤੂ ਦੀ ਬਹਿਸ ਕਰਨ ਦੀ ਨਾ ਕੋਈ ਲੋੜ ਨਹੀਂ। ਜਿੰਨਾ ਤੈਨੂੰ ਕਿਹਾ ਨਾ ਤੂੰ ਉਨਾ ਕਰ। ਹੁਣ ਤੂੰ ਮਟਿਆਰ ਹੋ ਗਈ ਐ ਤੇ ਤੇਰੇ ਤੇ ਮੈਂ ਹੱਥ ਚੱਕਦੀ ਸੋਹਣੀ ਵੀ ਨਹੀਂ ਲੱਗਦੀ। ਹੁਣ ਖੜੀ ਮੇਰਾ ਮੂੰਹ ਕੀ ਦੇਖੀ ਜਾਨੀ ਐ? ਆ ਫੜ ਚਾਹ, ਚਾਹ ਫੜਾ ਕੇ ਤਿਆਰ ਹੋ ਜਾ ਫਟਾਫਟ।
ਵਿਚੋਲਿਆ, ਕੁੜੀ ਤੂੰ ਜਿੰਨੀ ਸੋਹਣੀ ਕਿਹਾ ਸੀ ਨਾ, ਉਹ ਤੋਂ ਵੀ ਵੱਧ ਸੋਹਣੀ ਆ। ਦੇਖ, ਮੈਨੂੰ ਤਾਂ ਪਸੰਦ ਆ। ਤੂੰ ਬਾਕੀ ਇਹਨਾਂ ਨਾਲ ਗੱਲ ਕਰ, ਕਰਾਓ ਕਦੇ ਮਿੱਠਾ ਮੂੰਹ।
ਇਹਨਾਂ ਵੱਲੋਂ ਤਾਂ ਹਾਂ, ਬਸ ਇੱਕ ਵਾਰੀ ਕੁੜੀ ਨੂੰ ਪੁੱਛ ਲਓ ਜੀ।
ਲੈ, ਕੁੜੀ ਨੂੰ ਕੀ ਪੁੱਛਣਾ ਹੈ? ਸਾਡੀ ਕੁੜੀ ਲੋਕਾਂ ਦੀ ਕੁੜੀਆਂ ਵਰਗੀ ਨਹੀਂ ਹੈਗੀ। ਸਾਡੀ ਕੁੜੀ ਬਹੁਤ ਸਿਆਣੀ ਤੇ ਸਮਝਦਾਰ ਹੈ ਤੇ ਇਹਦੇ ਵੱਲੋਂ ਵੀ ਹਾਂ ਹੀ ਹੈ।
ਪਰ ਮੰਮੀ।
ਬਸ ਫਿਰ ਜੇ ਹਾਂ ਗਈ ਤਾਂ ਕਰੋ ਮੂੰਹ ਮਿੱਠਾ, ਆ ਜਾਓ ਜੀ।
ਓਏ ਮੂੰਹ ਮਿੱਠਾ ਦਾ ਕਰਵਾ ਦਾਂਗੇ, ਪਹਿਲਾਂ ਜਿਹੜੀ ਭੱਲੇ ਲੈਣ ਦੇਣ ਦੀ ਗੱਲ ਕਰਨੀ ਆ ਉਹ ਕਰ ਲਈਏ। ਆ ਜਾਓ ਅੰਦਰ ਚੱਲਦੇ ਆ।
ਆ ਜਾਓ। ਟੈਨਸ਼ਨ ਨਾ ਲਓ, ਠੀਕ ਹੈ ਨਾ? ਮੈਂ ਹੈਗਾ ਜਦੋਂ ਵਿੱਚ, ਫੇਰ ਕਾਹਦੀ ਟੈਨਸ਼ਨ ਲੈਣੀ ਤੁਸੀਂ? ਲੈ ਬਈ ਜਗਰੂਪ, ਜਿਹੜੀ ਗੱਲ ਹੁਣ ਕਰਨੀ ਆ ਕਰ ਲਾ ਉਹਦੀ।
ਉਹ ਗੱਲ ਕੀ ਕਰਨੀ ਆ, ਤੈਨੂੰ ਚੰਗਾ ਭਲਾ ਪਤਾ ਆ। ਮੈਂ 20 ਲੱਖ ਕਿਹਾ, ਮੈਂ 20 ਲੱਖ ਰੁਪਏ ਦੋ ਤੇ ਕੁੜੀ ਤੁਹਾਡੀ ਆ।
20 ਲੱਖ ਤਾਂ ਬਹੁਤ ਜ਼ਿਆਦਾ ਨੇ ਜੀ, ਥੋੜਾ ਘੱਟ।
ਓਏ ਜਿੰਨੀ ਕੁੜੀ ਸੋਹਣੀ ਆ ਨਾ, ਉਹਦਾ ਤਾਂ 40 ਲੱਖ ਰੁਪਇਆ ਬਣਦਾ ਆ। ਮੈਂ ਤਾਂ ਫਿਰ ਕੁੜੀ ਬਾਰੇ ਸੋਚ ਰਿਹਾ ਵੀ ਚੱਲ ਹਾਂ ਪਰਿਵਾਰ ਮਿਲ ਗਿਆ, ਚੱਲ ਕਰ ਦਿੰਦੇ ਆ ਵਿਆਹ।
ਦੇਖ ਕਮਲ, ਗੁੱਸਾ ਤਾਂ ਕਰੀ ਨਾ ਬਈ ਗੱਲ ਦਾ। ਜਿਹੜੇ ਹਿਸਾਬ ਨਾਲ ਤੇਰੀ ਉਮਰ ਜੀ ਲੰਘੀ ਜਾਂਦੀ ਆ ਤੇ ਤੂੰ ਕੰਮ ਕੋਈ ਕਰਦਾ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਤੈਨੂੰ ਕੋਈ ਕੁੜੀ ਮਿਲੂਗੀ। ਤੇ ਆ ਨਸ਼ੇ ਦੀ ਲੱਤ ਲੱਗੀ ਪਈ ਆ ਬਾਈ। ਦੇਖ, 20 ਲੱਖ 'ਚ ਤੇਰਾ ਸਰੀ ਜਾਂਦਾ ਤਾਂ ਆਪਦਾ ਵਿਆਹ ਕਰਾ ਲਾ। ਐਦੂ ਬਾਅਦ 'ਚ ਨਹੀਂ ਤੈਨੂੰ ਕੋਈ ਮਿਲਣੀ ਕੁੜੀ, ਇਹ ਤਾਂ ਕਮਲਾ ਤੂੰ ਸੜੇ ਹੀ ਮਰ ਜਾਏਗਾ।
ਦੇਖ ਵਿਚੋਲਿਆ, ਉਹ ਤਾਂ ਗੱਲ ਮੈਂ ਮੰਨਦਾ ਵੀ ਕੁੜੀ ਸੋਹਣੀ ਆ, ਪਰ ਯਾਰ 20 ਲੱਖ ਤਾਂ ਫਿਰ ਵੀ ਜ਼ਿਆਦਾ ਨੇ, ਥੋੜਾ ਘੱਟ ਕਰਾ ਬਾਈ ਯਾਰ।
ਚੱਲ ਜਗਰੂਪ ਸਿਆਂ, ਮੇਰੀ ਗੱਲ ਮੰਨ, 15 ਲੱਖ 'ਚ ਡਨ ਕਰ ਦਿੰਦੇ ਬਾਈ। ਓਏ ਅੱਜ ਹੀ ਦੇ ਦਾਂਗੇ ਤੈਨੂੰ ਪੈਸੇ, ਨਾਲੇ ਕੁੜੀ ਤੁਰ ਜੂ, ਤੇਰੇ ਸਿਰੋਂ ਬੋਝ ਹੌਲਾ ਹੋ ਜੂ।
ਫਿਰ ਦੇਖ ਮੈਂ ਕਰਾਂ ਗੱਲ ਸੁਣਦਾ, ਜਿਵੇਂ ਤੂੰ ਕਹਿੰਦਾ ਮੈਂ ਉਹ ਮੰਨ ਜਾਂਦਾ ਆ, ਪਰ ਮੇਰੀ ਸੁਣ ਲੈ ਗੱਲ, ਆ ਜਿਹੜੀ ਗੱਲ ਹੋਈ ਹੈ ਨਾ, ਇੱਥੇ ਹੀ ਕਮਰੇ 'ਚ ਰਹਿਣੀ ਚਾਹੀਦੀ ਹੈ, ਬਾਹਰ ਆ ਕਿਸੇ ਵੀ ਗੱਲ ਕਰਦੀ।
ਫਿਕਰ ਨਾ ਕਰ ਤੂੰ, ਇੱਥੇ ਗੱਲ ਹੋਈ ਇੱਥੇ ਹੀ ਦੱਬ ਦਿੰਦੇ ਆ।
ਚਲਾਓ ਫਿਰ।
ਚਲੋ ਆ ਜਾਓ।
ਮਨਪ੍ਰੀਤ ਪੁੱਤ, ਆ ਇੱਥੇ ਆ ਪੁੱਤ, ਗੱਲ ਸੁਣ ਮੇਰੀ।
ਹਾਂਜੀ ਮੰਮੀ। ਮੰਮੀ, ਨਾਲੇ ਤੁਸੀਂ ਅੰਦਰ ਇੰਨੀ ਲੰਮੀ ਕਿਹੜੀ ਗੱਲ ਕਰਦੇ ਸੀ?
ਦੇਖ, ਤੂੰ ਸਾਡੀਆਂ ਗੱਲਾਂ ਤੋਂ ਕੀ ਲੈਣਾ? ਨਾਲੇ ਗੱਲ ਸੁਣ ਮੇਰੀ, ਤੂੰ ਇੰਨੀ ਨਿਆਣੀ ਵੀ ਨਹੀਂ ਹੈਗੀ ਵੀ ਤੈਨੂੰ ਕਿਸੇ ਗੱਲ ਦੀ ਸਮਝ ਨਹੀਂ ਹੈਗੀ। ਦੇਖ, ਤੂੰ ਆਪਣੇ ਹਾਲਾਤਾਂ ਨੂੰ ਜਾਣਦੀ ਐ। ਤੇਰੇ ਵਿਆਹ ਤੇ ਇੰਨੇ ਪੈਸੇ ਲਾਉਣ ਵਾਸਤੇ ਆਪਾਂ ਕਿੱਥੋਂ ਲਿਆਵਾਂਗੇ? ਕਿਸੇ ਦਿਹਾੜੀਦਾਰ ਦੇ ਪੱਲੇ ਬੰਨਣ ਨਾਲੋਂ ਤਾਂ ਤੈਨੂੰ ਇੱਥੇ ਤੋਰ ਦਈਏ, ਆਹ ਰਿਸ਼ਤਾ ਬਹੁਤ ਚੰਗਾ ਹੈ। ਦੇਖ ਕੁੜੀਏ, ਮੁੰਡੇ ਕੋਲੇ 5-6 ਕਿੱਲੇ ਜ਼ਮੀਨ ਦੇ ਆਂਦੇ ਨੇ, ਸੁੱਖ ਨਾਲ ਸੋਹਣਾ ਘਰ-ਬਾਰ ਹੈ, ਤੂੰ ਰਾਜ ਕਰੇਂਗੀ ਰਾਜ। ਆ ਸਾਡੀ ਉਮਰ ਤਾਂ ਲੰਘ ਗਈ ਦੇਖ ਗਰੀਬੀ 'ਚ, ਪਰ ਮੈਂ ਨਹੀਂ ਚਾਹੁੰਦੀ ਵੀ ਤੂੰ ਵੀ ਅੱਗੇ ਗਰੀਬੀ ਕੱਟੇ। ਤੂੰ ਤਾਂ ਸੌਖੀ ਰੋਟੀ ਖਾ ਲੇਂਗੀ ਨਾ।
ਪਰ ਮਾਂ ਦੇਖੀ, ਤੈਨੂੰ ਤਾਂ ਪਤਾ ਹੈ ਨਾ ਵੀ ਮੇਰਾ ਤਾਂ ਸੁਪਨਾ ਮਾਸਟਰਨੀ ਬਣਨ ਦਾ, ਮੈਂ ਤਾਂ ਹਜੇ ਅੱਗੇ ਪੜ੍ਹਨਾ ਹੈ।
ਦੇਖ ਮਨਪ੍ਰੀਤ, ਆਪਣੇ ਗਰੀਬਾਂ ਦੇ ਸੁਪਨੇ ਕਦੋਂ ਪੂਰੇ ਹੋਏ ਨੇ? ਜੇ ਤੂੰ ਪੜ੍ਹਨਾ ਹੈ ਨਾ, ਤੂੰ ਸਹੁਰੇ ਜਾ ਕੇ ਪੜ੍ਹ ਲਈ। ਹਾਂ ਦੇਖ ਲੈ ਆਪਣੀ ਗੁਆਂਢਣ ਮਿੰਦੋ, ਇਹਦੀ ਨੂੰਹ ਇੱਥੇ ਆ ਕੇ ਸਰਕਾਰੀ ਨੌਕਰੀ ਤੇ ਲੱਗੀ ਹੈ। ਤੂੰ ਉੱਥੇ ਪੜ੍ਹ ਲਈ ਪੁੱਤ, ਜਿੰਨਾ ਪੜ੍ਹਨਾ ਹੈ ਤੈਂ।
ਸਿੱਬੋ, ਕਰ ਕੁੜੀ ਨੂੰ ਤਿਆਰ, ਫਿਰ ਭੇਜਣਾ ਇਹਨੂੰ।
ਹਾਂਜੀ ਹਾਂਜੀ, ਬਸ ਤਿਆਰੀ ਹੈ ਕੁੜੀ ਤਾਂ।
ਬਸ ਠੀਕ ਆ।
ਦੇਖ ਮਨਪ੍ਰੀਤ, ਤੇਰਾ ਨਾ ਚੁੰਨੀ ਚੜਾਵਾ ਕਰਾਂਗੇ ਆਪਾਂ। ਜਿਹੜੇ ਚਾਰ ਸੂਟ ਪਾਣੇ ਨੇ ਨਾ, ਆਪਦੇ ਪਾ ਲੈ ਬੈਗ 'ਚ ਹੁਣੀ।
ਦੇਖੀ ਮਾਂ, ਐਡੀ ਵੀ ਕਾਹਦੀ ਕਾਹਲੀ ਆ? ਪਲੀਜ਼ ਤੁਸੀਂ ਮੈਨੂੰ ਆਏਂ ਨਾ ਤੋਰੋ, ਮੈਂ ਅੱਜ ਨਹੀਂ ਜਾਣਾ। ਪਲੀਜ਼ ਮਾਂ ਬਣ ਕੇ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਨਾ, ਮੈਂ ਮਾਫੀ ਮੰਗ ਲੈਂਦੀ ਆ, ਪਰ ਤੁਸੀਂ ਐਂ ਬਿਹੇਵ ਕਾਹਤੋਂ ਕਰੀ ਜਾਂਦੇ ਹੋ ਮੇਰੇ ਨਾਲ?
ਦੇਖ ਮਨਪ੍ਰੀਤ, ਅਸੀਂ ਜੋ ਕਰ ਰਹੇ ਹਾਂ ਨਾ, ਤੇਰੇ ਚੰਗੇ ਵਾਸਤੇ ਕਰ ਰਹੇ ਹਾਂ। ਨਾਲੇ ਤੂੰ ਹਲੇ ਨਿਆਣੀ ਐ, ਤੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ। ਆਹ ਪੈਸਾ ਤੇ ਜ਼ਮੀਨਾਂ ਬਹੁਤ ਜ਼ਰੂਰੀ ਨੇ ਪੁੱਤ, ਬਾਕੀ ਜਿਹੜੇ ਸ਼ੌਂਕ ਨੇ ਇਹ ਤਾਂ ਆਪ ਹੀ ਪੂਰੇ ਹੋ ਜਾਣਗੇ। ਅਸੀਂ ਤੇਰੇ ਚੰਗੇ ਵਾਸਤੇ ਕਰ ਰਹੇ ਹਾਂ ਪੁੱਤ, ਮੈਨੂੰ ਸਮਝਣ ਦੀ ਕੋਸ਼ਿਸ਼ ਕਰ। ਤੈਨੂੰ ਆਪਦੇ ਮਾਂ ਤੇ ਪਿਓ ਤੇ ਭਰੋਸਾ ਨਹੀਂ ਹੈਗਾ? ਜਾ ਮੇਰੀ ਸਿਆਣੀ ਧੀ, ਹੋ ਜਾ ਤਿਆਰ, ਜਾ।
ਜਨਾਬ, ਮਨਪ੍ਰੀਤ ਦੇ ਮਾਂ ਪਿਓ ਨੇ ਉਹਨੂੰ 15 ਲੱਖ 'ਚ ਵੇਚਿਆ ਜੀ।
ਨਾ ਸਾਲਿਆ, ਉਹਦੇ ਮਾਂ ਪਿਓ ਨੇ ਵੇਚਿਆ ਜਾਂ ਤੂੰ? ਮੈਨੂੰ ਤਾਂ ਲੱਗਦਾ ਤੂੰ ਉਸ ਨਸ਼ੇੜੀ ਤੋਂ ਪੈਸੇ ਲੈ ਕੇ ਉਹਨੂੰ ਧੋਖੇ ਨਾਲ ਵਿਆਹ ਕੀਤਾ ਉਹਦਾ। ਓਏ ਦੱਸ ਕੀ ਕਹਾਣੀ ਆ ਸਾਰੀ?
ਜਨਾਬ, ਸਾਰਾ ਕੁਝ ਸੱਚ ਦੱਸਤਾ ਮੈਂ ਜੀ, ਤੁਹਾਡੇ ਤੋਂ ਇੱਕ ਵੀ ਗੱਲ ਨਹੀਂ ਲੁਕੋਈ। ਉਹਦੇ ਘਰਦੇ ਨੂੰ ਪਤਾ ਸੀ ਵੀ ਕਮਲ ਚਿੱਟਾ ਪੀਂਦਾ, ਨਸ਼ੇ ਕਰਦਾ ਸੀ ਕਮਲ।
ਓਏ ਇਹੋ ਜਿਹਾ ਕਿਹੜਾ ਮਾਂ ਪਿਓ ਹੋਊ ਜਿਹੜਾ ਆਪਣੀ ਧੀ ਨੂੰ ਚਾਰ ਪੈਸੇ ਪਿੱਛੇ ਨਸ਼ੇੜੀ ਨਾਲ ਵਿਆਹੂਗਾ? ਉਹਦੇ ਨਾਲ ਤਾਂ ਉਹ ਉਹਨੂੰ ਖੂਹ 'ਚ ਧੱਕਾ ਵੀ ਦੇ ਦੂਗਾ। ਨਾਲੇ ਹਰੇਕ ਮਾਂ ਪਿਓ ਨਾ ਆਪਦੇ ਤੋਂ ਪਹਿਲਾਂ ਆਪਦੀ ਔਲਾਦ ਬਾਰੇ ਸੋਚਦਾ ਹੁੰਦਾ।
ਸੋਚਦਾ ਤਾਂ ਤਾਂ ਜਨਾਬ, ਜੇ ਉਹ ਉਹਨਾਂ ਦੀ ਆਪਦੀ ਧੀ ਹੁੰਦੀ।
ਇਹ ਤੂੰ ਕੀ ਕਹਿ ਰਿਹਾ? ਮਨਪ੍ਰੀਤ, ਇਹ ਕੁੜੀਏ, ਤੂੰ ਜਾਣਦੀ ਐ ਇਹਨੂੰ?
ਲੈ, ਪਾਗਲ ਜਿਹਾ ਕੀ ਕਰਨ ਲੱਗਿਆ ਪਿਆ।
ਨਾ ਪੱਲੀ ਕਾਹਨੂੰ ਉੱਤੇ ਲਈ ਐ?
ਆ ਗਈ ਤੂੰ? ਮੈਂ
ਇੰਨੀ ਤਾਂ ਗਰਮੀ ਐ, ਇਹਨੂੰ ਕਾਹਤੋਂ ਉੱਤੇ ਲੈਣਾ ਐ?
ਤੂੰ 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 ਜਾ।
ਆ ਫੜ, ਚਾਹ ਪੀ ਲੈ, ਚਾਹ ਪੀ ਲੈ, ਚਾਹ ਤੇਰੀ।
ਹਾਂ, ਜਾ ਇੱਥੇ, ਜਾ ਇੱਥੇ, ਜਾ ਇੱਥੇ, ਜਾ ਇੱਥੇ, ਜਾਏਂਗੇ, ਜਾ ਇੱਥੇ।
ਪਾਗਲ ਜਿਹਾ। ਇੱਕ ਤਾਂ ਨਾ ਮੰਮੀ ਹੁਣਾਂ ਨੇ ਪਤਾ ਨਹੀਂ ਇਹਨੂੰ ਕਾਹਤੋਂ ਰੱਖਿਆ, ਉੱਪਰੋਂ ਚਾਹ ਫੜਾਉਣ ਨੂੰ ਮੈਨੂੰ ਭੇਜ ਦਿੰਦੇ ਆ। ਸੂਗਲਾ ਜਿਹਾ ਮੁਸ਼ਕੇ ਦੇ ਨਾਲ ਨਾਵੇਂ ਨਾ ਕਰੇ। ਇਹਨੂੰ ਸਿੱਟ ਦੇ, ਚਾਹ ਡੱਫ ਲੈ ਚਾਹ। ਇਹ ਤਾਂ ਸਾਡਾ ਸੀਰੀ ਆ।
ਕਦੋਂ ਤੋਂ ਜਾਣਦੀ ਆ ਤੂੰ ਇਹਨੂੰ?
ਬਚਪਨ ਤੋਂ ਹੀ, ਜਦੋਂ ਦੀ ਮੈਂ ਆਪਦੀ ਸੁਰਤ ਸੰਭਾਲੀ ਆ। ਇਹ ਤਾਂ ਦਲਾਵਰ ਚਾਚਾ ਸਾਡੇ ਸੀਰੀ ਲੱਗਿਆ ਹੋਇਆ। ਮੰਮੀ ਨੇ ਦੱਸਿਆ ਸੀ ਇੱਕ ਦਿਨ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਉਦੋਂ ਤੋਂ ਹੀ ਇਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਹੈਗੀ। ਪਰ ਤੁਸੀਂ ਮੈਨੂੰ ਇਹਦੇ ਬਾਰੇ ਕਿਉਂ ਪੁੱਛ ਰਹੇ ਹੋ?
ਮੈਂ ਇਹਦੇ ਬਾਰੇ ਕਿਉਂ ਪੁੱਛ ਰਿਹਾ, ਇਹਦਾ ਜਵਾਬ ਤਾਂ ਤੈਨੂੰ ਰਿਪੋਰਟ ਆਉਣ ਤੇ ਦਊਂਗਾ।
ਰਿਪੋਰਟ? ਕਾਹਦੀ ਰਿਪੋਰਟ?
DNA test ਦੀ। ਤੈਨੂੰ ਆਪਣਾ ਬਲੱਡ ਸੈਂਪਲ ਦੇਣਾ ਪਊਗਾ, ਕਿਉਂਕਿ ਸਾਨੂੰ ਸ਼ੱਕ ਆ ਵੀ ਦਿਲਾਵਰ ਸਿੰਘ ਤੁਹਾਡਾ ਸੀਰੀ ਨਹੀਂ ਬਲਕਿ ਤੇਰਾ ਪਿਓ ਆ।
ਇਹ ਕੀ ਬਕਵਾਸ ਕਰ ਰਹੇ ਹੋ ਤੁਸੀਂ? ਮੇਰਾ ਪਿਓ ਜਗਰੂਪ ਸਿੰਘ ਆ, ਸਿਰਫ ਜਗਰੂਪ। ਇੰਨੀ ਘਟੀਆ ਗੱਲ ਤੁਸੀਂ ਸੋਚ ਵੀ ਕਿਵੇਂ ਸਕਦੇ ਹੋ?
ਮੈਂ ਕੀ ਸੋਚਣਾ ਕੀ ਨਹੀਂ, ਇਹ ਤੂੰ ਨਾ ਸਿਖਾ ਮੈਨੂੰ। ਨਾਲੇ ਪੁਲਿਸ ਸਬੂਤਾਂ ਦੇ ਆਧਾਰ ਤੇ ਕੰਮ ਕਰਦੀ ਆ।
ਕੀ ਸਬੂਤ ਆ ਤੁਹਾਡੇ ਕੋਲੇ ਵੀ ਦਲਾਵਰ ਮੇਰਾ ਪਿਓ ਆ? ਮੈਂ ਨਹੀਂ ਮੰਨਦੀ ਇਸ ਗੱਲ ਨੂੰ।
ਤੇਰੇ ਮੰਨਣ ਜਾਂ ਨਾ ਮੰਨਣ ਨਾਲ ਨਹੀਂ ਕੁਛ ਹੁੰਦਾ। ਨਾਲੇ ਮੰਨਣਾ ਤਾਂ ਤੂੰ ਇਹ ਵੀ ਨਹੀਂ ਵੀ ਜਿਨ੍ਹਾਂ ਨੂੰ ਤੂੰ ਮਾਂ ਪਿਓ ਮੰਨੀ ਬੈਠੀ ਸੀ ਉਹਨਾਂ ਨੇ ਤੇਰਾ ਵਿਆਹ ਨਹੀਂ ਕੀਤਾ ਬਲਕਿ ਤੈਨੂੰ ਵੇਚਿਆ। ਮੱਗਰ ਵਿਚੋਲੇ ਨੇ ਸਾਨੂੰ ਸਾਰੇ ਸਬੂਤ ਦੇਤੇ। ਤੈਨੂੰ ਬਾਹਰ ਬਿਠਾ ਕੇ 15 ਲੱਖ 'ਚ ਸੌਦਾ ਹੋਇਆ ਤੇਰਾ। ਤਿਆਰ ਆ ਉਹਦਾ ਲਿਖਤੀ ਕਬੂਲਨਾਮਾ, ਪੜ੍ਹ ਲਾ।
ਨਹੀਂ, ਇਹ ਨਹੀਂ ਹੋ ਸਕਦਾ। ਮੇਰੇ ਆਪਦੇ ਮਾਪਿਓ ਮੇਰੇ ਨਾਲ ਐਂ ਕਿਉਂ ਕਰਨਗੇ? ਕਿਉਂ ਕਰਨਗੇ ਉਹ ਮੇਰੇ ਨਾਲ? ਮੈਂ ਉਹਨਾਂ ਦੀ ਆਪਦੀ ਧੀ ਆ।
ਹਾਂ, ਆਪਦੀ ਧੀ? ਜੇ ਤੂੰ ਉਹਨਾਂ ਦੀ ਆਪਦੀ ਧੀ ਹੁੰਦੀ ਨਾ ਤਾਂ ਉਹ ਇਹ ਸਭ ਨਹੀਂ ਕਰਦੇ ਸੀ ਤੇਰੇ ਨਾਲ, ਕਿਉਂਕਿ ਉਹ ਤੇਰੇ ਆਪਦੇ ਹੈ ਹੀ ਨਹੀਂ।
ਨਹੀਂ, ਤੁਸੀਂ ਝੂਠ ਬੋਲ ਰਹੇ ਹੋ। ਮੇਰੇ ਅਸਲੀ ਮਾਂ-ਬਾਪ ਉਹੀ ਨੇ। ਮੈਂ ਮੰਨਦੀ ਆ ਵੀ ਉਹਨਾਂ ਨੇ ਮੈਨੂੰ ਵੇਚਤਾ, ਪਰ ਇਹਦੇ ਤੋਂ ਇਹ ਸਾਬਿਤ ਤਾਂ ਨਹੀਂ ਹੁੰਦਾ ਵੀ ਉਹ ਮੇਰੇ ਅਸਲੀ ਮਾਂ-ਬਾਪ ਹੀ ਨਹੀਂ ਹੈਗੇ। ਬਚਪਨ ਤੋਂ ਲੈ ਕੇ ਉਹਨਾਂ ਨੇ ਮੈਨੂੰ ਪਾਲਿਆ, ਮੇਰੇ ਜਿੰਨੇ ਵੀ ਸਰਟੀਫਿਕੇਟ ਬਣੇ ਆ ਸਾਰਿਆਂ ਤੇ ਉਹਨਾਂ ਦਾ ਨਾਮ ਆ। ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਵੀ ਦਲਾਵਰ ਮੇਰਾ ਪਿਓ ਆ?
ਇਹ ਸਭ ਮੈਂ ਨਹੀਂ ਕਹਿ ਰਿਹਾ, ਮੱਗਰ ਵਿਚੋਲੇ ਨੇ ਦੱਸਿਆ ਸਾਨੂੰ ਸਾਰਾ ਕੁਝ। ਕਿਉਂਕਿ ਜਿਸ ਦਿਨ ਤੈਨੂੰ ਵਿਆਹ ਕੇ ਤੋਰਿਆ ਸੀ ਨਾ, ਮੱਗਰ ਵਿਚੋਲਾ ਤੁਹਾਡੇ ਘਰੇ ਪੈਸੇ ਲੈ ਕੇ ਗਿਆ ਸੀ ਤੇ ਉਹਨੇ ਇਹ ਗੱਲ ਆਪਦੇ ਕੰਨੀ ਸੁਣੀ ਸੀ।
ਐਂ ਕਰੀਏ, ਪੈਸੇ ਵਾਲਾ ਜੱਬ ਵੀ ਨਵੇੜ ਹੀ ਆਈਏ, ਫਿਰ ਸੰਸਾ ਰਹਿੰਦੀ ਆ। ਘਰੇ ਪਏ ਪਏ ਪੈਸੇ ਹੈ, ਨਹੀਂ ਪਤਾ ਕੋਈ ਚੋਰੀ ਪੈ ਜੇ, ਨਾਲੇ ਉਹ ਤੋਂ ਕੜਾ ਲਵਾਂਗੇ।
ਵਧੀਆ ਹੋਇਆ ਆ ਕੁੜੀ ਵਾਲਾ ਜੱਬ ਜਾ ਵੀ ਨਿੰਬੜ ਗਿਆ ਪਰੇ।
ਜੱਬ ਤਾਂ ਨਿਬੜਿਆ ਸਿੱਬੋ, ਪਰ ਮੈਨੂੰ ਤਾਂ ਇਸ ਗੱਲ ਦੀ ਫਿਕਰ ਲੱਗੀ ਜਾਂਦੀ ਆ ਕਿ ਉਹ ਨਸ਼ੇੜੀ ਨਾਲ ਕਿਵੇਂ ਜ਼ਿੰਦਗੀ ਕੱਟੂਗੀ ਆਪਣੀ ਉਹ।
ਲੈ, ਆਪਾਂ ਨੂੰ ਫਿਕਰ ਕਰਨ ਦੀ ਕੀ ਲੋੜ ਹੈ? ਕਿਵੇਂ ਮਰਜ਼ੀ ਰਹੇ, ਕਿਵੇਂ ਮਰਜ਼ੀ ਨਾ ਰਹੇ, ਇਹ 'ਚ ਫਿਕਰ ਕਰਨ ਵਾਲੀ ਕਿਹੜੀ ਗੱਲ ਹੈ?
ਨਾ ਤੈਨੂੰ ਜਮਾਂ ਤਰਸ ਨਹੀਂ ਆਉਂਦਾ ਇਹ ਗੱਲ ਤੇ?
ਤਰਸ ਨਾ, ਤਰਸ ਕਰਨ ਨੂੰ ਕਿਹੜਾ ਉਹ ਮੇਰੀ ਆਪਦੀ ਜੰਮੀ ਹੈ, ਬਗਾਨੀ ਹੈ। ਪਾਲਤਾ, ਪਲੋਸਤਾ, ਪੜ੍ਹਾਤਾ, ਲਿਖਾਤਾ, ਹੋਰ ਦੱਸ ਮੈਂ ਉਹਦਾ ਕਿੰਨਾ ਕੁ ਕਰਦੀ?
ਗੱਲ ਤਾਂ ਸਿੱਬੋ ਤੂੰ ਸਹੀ ਕਹਿਨੀ ਆ, ਕਦੇ ਬੇਗਾਨਾ ਖੂਨ ਵੀ ਆਪਣਾ ਹੁੰਦਾ ਹੈ।
ਉਹ ਤੇ ਇੰਨਾ ਖਰਚਾ ਕਰਿਆ, ਹੁਣ ਉਹਦੀ ਵਸੂਲੀ ਕਰਨੀ ਤਾਂ ਬਣਦੀ ਹੈ ਨਾ। ਉਹਦੇ ਪਿਓ ਨੇ ਜੋ ਆਪਣੇ ਨਾਲ ਕੀਤਾ, ਉਹਦੀ ਸਜ਼ਾ ਤਾਂ ਉਹਦੀ ਧੀ ਨੂੰ ਦੇਣੀ ਬਣਦੀ ਹੈ ਨਾ। ਜਦੋਂ ਉਹਦੀ ਧੀ ਤੜਫੂਗੀ ਨਾ, ਫੇਰ ਦੇਖੀ ਉਹਦਾ ਪਿਓ ਕਿਵੇਂ ਰੋਊਗਾ, ਕਿਵੇਂ ਕਰਲਾਊਗਾ। ਕਾਲਜੇ ਠੰਡ ਤਾਂ ਮੇਰੇ ਉਦੋਂ ਪੈਣੀ ਹੈ। ਆਪਾਂ ਨੂੰ ਬਹੁਤ ਤੜਫਾਇਆ ਉਹਨੇ।
ਮਨਪ੍ਰੀਤ ਆਪਣੀ ਧੀ ਨਹੀਂ ਹੈਗੀ?
ਮੱਗਰ।
ਮੱਗਰ ਸਿਆਂ ਤੂੰ?
ਹਵਾ ਸੋਹਣੀ ਜਗਰੂਪ। ਹਾਂ, ਮੈਂ ਕੀ ਸੁਣੀ ਇੰਨਾ, ਮਨਪ੍ਰੀਤ ਭਲਾ ਆਪਣੀ ਕੁੜੀ ਨਹੀਂ ਹੈਗੀ?
ਮੱਗਰ ਸਿਆਂ, ਹਾਂ, ਮਨਪ੍ਰੀਤ ਸਾਡੀ ਧੀ ਨਹੀਂ ਹੈਗੀ, ਪਰ ਤੂੰ ਇਹਨਾਂ ਗੱਲਾਂ ਤੋਂ ਕੀ ਲੈਣਾ? ਤੂੰ ਆਪਦਾ ਕੰਮ ਕਰਤਾ ਨਾ, ਤੇ ਤੈਨੂੰ ਇਹਦੀ ਪੂਰੀ ਕੀਮਤ ਵੀ ਮਿਲ ਜੂਗੀ। ਤੂੰ ਸਾਡੀਆਂ ਗੱਲਾਂ ਤੋਂ ਕੁਝ ਨਹੀਂ ਲੈਣਾ, ਬਸ ਤੂੰ ਇੱਥੇ ਗੱਲ ਦੱਬ ਦੇ।
ਨਾਲੇ ਮੱਗਰ ਸਿਆਂ ਗੱਲ ਸੁਣ ਮੇਰੀ, ਤੇਰੇ ਨਾਲ 1 ਲੱਖ ਦੀ ਗੱਲ ਖੋਲੀ ਸੀ, ਚੱਲ ਤੈਨੂੰ 1.5 ਲੱਖ ਦਿੱਤਾ, 1.5 ਲੱਖ ਠੀਕ ਆ, ਪਰ ਜਿਹੜੀਆਂ ਗੱਲਾਂ ਤੂੰ ਸੁਣੀਆਂ ਇਹ ਭੁੱਲ ਜਾ, ਭੁੱਲ ਜਾ, ਹੈ ਠੀਕ ਆ?
ਠੀਕ ਹੈ, ਭੁੱਲ ਗਿਆ ਮੈਂ ਤਾਂ ਸਾਰੀਆਂ ਗੱਲਾਂ ਹੀ ਭੁੱਲ ਗਿਆ। ਮੈਂ ਤਾਂ ਤੂੰ ਐ ਸਮਝ ਆਪਦਾ ਨਾਂ ਵੀ ਭੁੱਲ ਗਿਆ। ਠੀਕ ਹੈ।
ਠੀਕ ਆ, ਠੀਕ ਆ, ਆ ਬਸ ਆਹੀ।
ਕੋਈ ਨਾ ਮਨਪ੍ਰੀਤ, ਤੂੰ ਸੰਭਾਲ ਆਪਣੇ ਆਪ ਨੂੰ।
ਕਿਵੇਂ ਸੰਭਾਲਾਂ ਮੈਂ ਆਪਦੇ ਆਪ ਨੂੰ? ਦੱਸੋ ਮੈਨੂੰ ਕਿਵੇਂ ਸੰਭਾਲਾਂ? ਕੀ ਕਹਿ ਕੇ ਦਿਲਾਸਾ ਦੇਵਾਂ ਮੈਂ ਆਪਦੇ ਆਪ ਨੂੰ ਵੀ ਮੇਰੇ ਰੋਣ ਨਾਲ ਮੇਰੀ ਮਾਂ ਦਾ ਦਿਲ ਦੁਖੂਗਾ? ਉਸ ਮਾਂ ਦਾ ਜਿਹੜੀ ਮਾਂ ਨੇ ਕਦੇ ਮੈਨੂੰ ਆਪਦੀ ਮੰਨਿਆ ਹੀ ਨਹੀਂ, ਜਿਹੜੀ ਮਾਂ ਮੇਰੀ ਸਕੀ ਹੈ ਹੀ ਨਹੀਂ ਸੀ, ਜਾਂ ਉਹ ਪਿਓ ਦਾ ਜਿਹੜਾ ਮੈਂ ਆਪਦੇ ਮਾਂ ਪਿਓ ਨੂੰ ਨਾ ਰੱਬ ਮੰਨਿਆ ਸੀ। ਮੈਨੂੰ ਐਂ ਲੱਗਦਾ ਸੀ ਵੀ ਉਹ ਮੇਰੇ ਸਕੇ ਮਾਂ ਪਿਓ ਆ। ਉਹਨਾਂ ਨੇ ਮੈਨੂੰ ਕਿਉਂ 21 ਸਾਲਾਂ ਦੀ ਪਾਲ ਪੋਸ ਕੇ ਏਡੀ ਵੱਡੀ ਕੀਤਾ, ਸਿਰਫ ਵੇਚਣ ਖਾਤਰ ਵੀ ਉਹ ਮੇਰਾ ਸੌਦਾ ਕਰ ਸਕਣ। ਆਖਿਰ ਨੂੰ ਮੈਂ ਕੀ ਮਾੜਾ ਕਰਤਾ ਸੀ ਉਹਨਾਂ ਦਾ? ਕੀ ਮਾੜਾ ਕੀਤਾ ਸੀ ਮੈਂ ਉਹਨਾਂ ਦਾ?
ਸੌਰੀ ਮਨਪ੍ਰੀਤ, ਮੈਂ ਤੈਨੂੰ ਇਸ ਗੱਲ ਦਾ ਜਵਾਬ ਤਾਂ ਦੇ ਨਹੀਂ ਸਕਦਾ, ਪਰ ਜਦੋਂ ਸਾਨੂੰ ਮੱਘਰ ਵਿਚੋਲੇ ਤੋਂ ਪਤਾ ਲੱਗਿਆ ਸੀ ਤਾਂ ਅਸੀਂ ਤੇਰੇ ਪੇਕੇ ਪਿੰਡ ਗਏ ਸੀ।
ਕਰਨ ਨੂੰ ਤਾਂ ਜਿੰਦਾ ਲੱਗੇ ਪਿਆ ਜੀ, ਲੱਗਦਾ ਉਹਨਾਂ ਨੂੰ ਆਪਣੇ ਆਉਣ ਦੀ ਖਬਰ ਮਿਲ ਗਈ ਜੀ, ਤਾਂ ਹੀ ਭੱਜ ਗਏ ਸਾਲੇ।
ਭੱਜ ਕੇ ਜਾਣਗੇ ਕਿੱਥੇ? ਤੂੰ ਐ ਕਰ, ਇੱਥੇ ਆਂਢੀ ਗੁਆਂਢੀ ਨੂੰ ਪਤਾ ਕਰ, ਕਿਸੇ ਨੂੰ ਤਾਂ ਪਤੀ ਹੋ ਉਹਨਾਂ ਬਾਰੇ।
ਜੀ ਜਨਾਬ। ਜੀ ਜਨਾਬ।
ਕਰ ਪਤਾ।
ਕੀ ਗੱਲ ਹੋਈ ਜਨਾਬ, ਤੜਕੀ ਤੜਕੀ ਰੇਡ ਮਾਰ ਲਈ?
ਇਸੇ ਪਿੰਡ ਦੀ ਆ ਤੂੰ?
ਹਾਂਜੀ ਜਨਾਬ, ਇਸੇ ਪਿੰਡ ਦਾ।
ਆ ਘਰ ਵਾਲਿਆਂ ਬਾਰੇ ਜਾਣਦਾ ਕੁਛ?
ਹਾਂਜੀ ਜਨਾਬ, ਜਾਣਦਾ ਜੀ। ਇਹ ਨਾਲ ਦੇ ਪਿੰਡੋਂ ਆਏ ਹੋਏ ਨੇ, ਇਹ ਦੋਨੇ ਭਰਾ ਇੱਥੇ ਰਹਿੰਦੇ ਨੇ ਜੀ।
ਭਰਾ? ਪਰ ਮੈਂ ਤਾਂ ਸੁਣਿਆ ਸੀ ਵੀ ਇਹ ਇਕੱਲੇ ਹੀ ਰਹਿੰਦਾ ਇੱਥੇ।
ਨਾ ਜੀ, ਦਾ ਭਰਾ ਵੀ ਨੇ, ਨਾਲ ਦੋ ਬੱਚੇ ਨੇ ਜੀ। ਇੱਕ ਭਰਾ ਇਹਦਾ ਬਾਗਲ 'ਚ ਰਹਿੰਦਾ ਜੀ।
ਅੱਛਾ, ਬਾਗਲ ਚ। ਚੱਲ ਫਿਰ ਬਾਗਲ ਚ ਚੱਲ ਕੇ ਆਈਏ। ਠੀਕ ਹੈ।
ਹਟ ਜਾ ਤੇਰੀ।
ਓਏ ਖੜ ਜਾ, ਖੜ ਜਾ। ਨਹੀਂ,
ਮੇਰੀ ਰੋਟੀ ਖੋਲ।
ਮੈਨੂੰ ਲੱਗਦਾ ਇਹਨੂੰ ਭੁੱਖ ਲੱਗੀ ਆ ਸ਼ਾਇਦ। ਤੂੰ ਐਂ ਕਰ, ਗੱਡੀ 'ਚ ਕੁਝ ਖਾਣ ਨੂੰ ਚੱਕ ਲਿਆ।
ਜੀ ਜਨਾਬ।
ਕੁੜੀ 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 ਮਨਪ੍ਰੀਤ, ਕੁੜੀ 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 ਮਨਪ੍ਰੀਤ ਕੁੜੀ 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 ਮਨਪ੍ਰੀਤ ਕੁੜੀ ਕੁੜੀ।
ਕੀ ਕਹਿ ਰਿਹਾ? ਮਨਪ੍ਰੀਤ ਕੁੜੀ ਹੈ ਤੇਰੀ? ਜਦੋਂ ਦਲਾਵਰ ਨੇ ਤੈਨੂੰ ਆਪਦੀ ਕੁੜੀ ਕਿਹਾ ਤਾਂ ਮੈਨੂੰ ਸ਼ੱਕ ਜਿਹਾ ਹੋਇਆ। ਨਾਲੇ ਸੋਚਣ ਵਾਲੀ ਗੱਲ ਇਹ ਆ ਵੀ ਜਿਹੜੇ ਬੰਦੇ ਆਪਦੀ ਕੁੜੀ ਦਾ ਸੌਦਾ ਕਰ ਸਕਦੇ ਆ, ਉਹ ਇੰਨੇ ਵਿਦਵਾਨ ਤਾਂ ਨਹੀਂ ਹੋ ਸਕਦੇ ਵੀ ਕਿਸੇ ਪਾਗਲ ਸੀਰੀ ਨੂੰ 20 ਸਾਲ ਰੋਟੀਆਂ ਖਵਾਈ ਜਾਣ। ਆਖਰ ਦਲਾਵਰ ਹੈ ਕੌਣ ਤੇ ਤੇਰਾ ਉਹਦੇ ਨਾਲ ਕੀ ਰਿਸ਼ਤਾ? ਇਹ ਸਭ ਪਤਾ ਕਰਨ ਲਈ ਤੈਨੂੰ DNA test ਕਰਵਾਉਣਾ ਪਊਗਾ।
ਹਾਂ, ਮੈਂ ਕਰਵਾਉਣਾ DNA test.
ਲਓ ਜਨਾਬ ਰੋਟੀ।
ਲੈ ਮਨਪ੍ਰੀਤ, ਰੋਟੀ ਖਾ ਲਾ।
ਨਹੀਂ, ਮੇਰਾ ਮਨ ਨਹੀਂ ਹੈਗਾ।
ਮਨ ਨਹੀਂ ਹੈਗਾ? ਯਾਰ ਤੈਨੇ ਕੁਛ ਵੀ ਨਹੀਂ ਖਾਇਆ ਇੰਨੇ ਦਿਨ ਦਾ, ਜੇ ਕੁਛ ਖਾਏਂਗੀ ਨਾ ਤਾਂ ਤੇਰੀ ਸਿਹਤ ਖਰਾਬ ਹੋ ਜੂਗੀ।
ਜਦੋਂ ਮੇਰੀ ਜ਼ਿੰਦਗੀ ਖਰਾਬ ਹੋ ਗਈ ਆ, ਸਿਹਤ ਖਰਾਬ ਹੋਣ ਨਾਲ ਕੀ ਹੁੰਦਾ ਹੈ?
ਕਿਹਨੇ ਕਹਤਾ ਤੈਨੂੰ ਐ? ਰੱਬ ਦੀ ਦਿੱਤੀ ਜ਼ਿੰਦਗੀ ਬਹੁਤ ਸੋਹਣੀ ਆ, ਬਸ ਕੁਛ ਦਿਨ ਮਾੜੇ ਹੁੰਦੇ ਨੇ ਜੋ ਸਮੇਂ ਦੇ ਨਾਲ ਬੀਤ ਜਾਂਦੇ ਨੇ।
ਹੁਣ ਕੀ ਸੁਧਰਨਾ, ਜੇਲ੍ਹ 'ਚ ਹੀ ਗੁਜ਼ਰਨੀ ਹੈ ਜ਼ਿੰਦਗੀ।
ਮਨਪ੍ਰੀਤ, ਤੂੰ ਜੋ ਵੀ ਕੀਤਾ ਨਾ, ਉਹ ਆਪਦੀ ਸੈਲਫ ਡਿਫੈਂਸ 'ਚ ਕੀਤਾ। ਨਾਲੇ ਜੇ ਤੂੰ ਨਾ ਮਾਰਦੀ ਤਾਂ ਉਹਨੇ ਤੈਨੂੰ ਮਾਰ ਦੇਣਾ ਸੀ। ਐਂਡ ਟਰਸਟ ਮੀ, ਕੋਰਟ ਦਾ ਫੈਸਲਾ ਤੇਰੇ ਹੱਕ 'ਚ ਹੀ ਆਊਗਾ। Don't worry, ਤੈਨੂੰ ਕੁਛ ਨਹੀਂ ਹੁੰਦਾ। ਲੈ ਖਾ ਲਾ ਰੋਟੀ।
ਸੱਚੀ ਮੇਰਾ ਮਨ ਨਹੀਂ ਹੈਗਾ।
ਯਾਰ ਮੇਰੀ ਸੁਣ ਲੈ ਗੱਲ, ਮਨ ਹੋਵੇ ਚਾਹੇ ਤੇਰਾ ਨਾ ਹੋਵੇ, ਰੋਟੀ ਤਾਂ ਤੈਨੂੰ ਖਾਣੀ ਪੈਣੀ ਆ। ਯਾਰ ਤੂੰ ਕਿਉਂ ਗਰੀਬ ਨੂੰ ਸਸਪੈਂਡ ਕਰਾਏਂਗੀ?
ਸਸਪੈਂਡ ਮਤਲਬ?
ਮਤਲਬ ਕਿ ਇਹ ਦੇਖ, ਜੇ ਤੂੰ ਆਈ ਆਪਦੀ ਭੁੱਖ ਹੜਤਾਲ ਦੇ ਚੱਕਰ 'ਚ ਰਹੀ ਨਾ ਤੇ ਤੈਨੂੰ ਕੁਝ ਹੋ ਗਿਆ, ਦੇਖ ਮੈਂ ਤਾਂ ਮਾਰਿਆ ਜਾਊਂਗਾ। ਯਾਰ ਮੈਂ ਕੀ ਜਵਾਬ ਦਊਂਗਾ ਉੱਪਰ? ਖਾ ਲਾ ਰੋਟੀ।
ਜਨਾਬ, ਜੋ ਗੁਰਪ੍ਰੀਤ ਵਾਲੀਆ ਨਹੀਂ ਸੀ, ਨਕਲੀ ਸ਼ਰਾਬ 'ਚ ਫੜਿਆ ਗਿਆ ਸੀ, ਉਹਦਾ ਰਾਜੀਨਾਮਾ ਹੋ ਗਿਆ ਜੀ ਰਾਤ।
ਅੱਛਾ।
ਹਾਂਜੀ।
ਓਏ ਉਹ ਤਾਂ ਮੈਨੂੰ ਪਤੀ ਸੀ। ਤੂੰ ਮੈਨੂੰ ਐਂ ਦੱਸ ਵੀ ਉਹ ਮਨਪ੍ਰੀਤ ਦੇ DNA report ਆ ਗਈ?
ਨਹੀਂ ਸਰ, DNA ਦੀ ਰਿਪੋਰਟ ਕੱਲ੍ਹ ਤਾਂ ਭੇਜੀ ਹੈ, ਹਜੇ 24 ਘੰਟੇ ਬਾਅਦ ਰਿਪੋਰਟ ਆਉਂਦੀ ਹੈ।
ਹਾਂ, ਇਹ ਤਾਂ ਤੇਰੀ ਗੱਲ ਸਹੀ ਆ ਯਾਰ।
ਨਾਲੇ ਸਰ, ਤੁਸੀਂ ਇਸ ਕੇਸ ਵਿੱਚ ਜ਼ਿਆਦਾ ਇੰਟਰਸਟ ਨਹੀਂ ਲੈ ਰਹੇ?
ਓਏ ਤੁਸੀਂ ਤਾਂ ਕੰਮ ਕਰਦੇ ਨਹੀਂ, ਮੈਨੂੰ ਤਾਂ ਇੰਟਰਸਟ ਲੈਣਾ ਹੀ ਪਊਗਾ। ਨਾਲੇ ਵੈਸੇ ਯਾਰ ਤੇਰੀ ਗੱਲ ਸਹੀ ਆ, ਮੈਂ ਇਸ ਕੇਸ 'ਚ ਕੁਝ ਜ਼ਿਆਦਾ ਇੰਟਰਸਟ ਲੈ ਰਿਹਾ। ਮੈਂ ਪਹਿਲਾਂ ਕਦੇ ਵੀ ਆਪਦੀ ਛੁੱਟੀ ਕੈਂਸਲ ਕਰਕੇ ਡਬਲ ਸ਼ਿਫਟ ਨਹੀਂ ਕੀਤੀ। ਧੱਕਾ ਤਾਂ ਹੋਇਆ ਯਾਰ ਇਹਦੇ ਨਾਲ, ਪਤਾ ਨਹੀਂ ਕਿਉਂ ਚੰਦਰੀ ਦਾ ਭੋਲਾ ਜਿਹਾ ਮੂੰਹ ਦੇਖ ਕੇ ਨਾ ਤਰਸੀ ਵਾਲਾ ਆਉਂਦਾ ਯਾਰ।
ਠੀਕ ਆ ਜਨਾਬ, ਸਮਝ ਗਿਆ ਮੈਂ।
ਓਏ ਕੀ ਸਮਝ ਗਿਆ ਤੂੰ? ਨਾਲੇ ਮੈਨੂੰ ਐਂ ਦੱਸ ਵੀ ਉਹ ਕਮਲ ਦੀ ਲਾਸ਼ ਦਾ ਕੀ ਬਣਿਆ? ਪੋਸਟਮਾਰਟਮ ਤੋਂ ਬਾਅਦ ਲੈ ਗਏ ਸੀ ਨਾ ਉਹਦੇ ਘਰ ਦੇ?
ਜੀ ਜੀ ਜਨਾਬ, ਜਨਾਬ, ਹਾਂ ਹਾਂਜੀ ਜਨਾਬ।
ਓਏ ਕੀ ਜੀ ਜੀ ਕਰੀਏ ਨਾ, ਕੁਛ ਪੁੱਛਣਾ ਮੈਂ ਤੇਰੇ ਤੋਂ, ਜਵਾਬ ਦੇ ਉਹਦਾ।
ਹਾਂਜੀ ਹਾਂਜੀ ਹਾਂਜੀ।
ਜਨਾਬ।
ਕਮਲ ਤੂੰ?